ਹੋਈ ਸੀ। ਤਾਂ ਇਸ ਹਾਰ ਤੋਂ ਬਾਅਦ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਰਾਜਪਾਲ ਉਪ ਰਾਜਪਾਲ ਦੇ ਨਾਲ ਮਿਲਣ ਮੁਲਾਕਾਤ ਕਰਨ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਇੱਥੇ ਸੌਂਪਿਆ। ਇਸ ਤੋਂ ਬਾਅਦ ਹੁਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਭਾਜਪਾ ਨੇ ਇਸ ਨੂੰ ਲੈ ਕੇ ਹੁਣ ਤਿਆਰੀਆਂ ਵਿੱਢ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਆਤਿਸ਼ੀ ਨੇ ਆਪਣਾ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਹੈ। ਇਸ ਤੋਂ ਬਾਅਦ ਹੁਣ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ ਜੋ ਮੰਥਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਲਗਾਤਾਰ ਸੀਨੀਅਰ ਆਗੂਆਂ ਦੀਆਂ ਬੈਠਕਾਂ ਹੋ ਰਹੀਆਂ ਨੇ। ਜੇਪੀ ਨੱਡਾ ਵੀ ਉਹਨਾਂ ਨੂੰ ਮੁਲਾਕਾਤ ਕਰਨ ਦੇ ਨਾਲ ਲਈ ਉਹਨਾਂ ਨੂੰ ਪੁੱਜੇ ਨੇ। ਤਾਂ ਅਮਿਤ ਸ਼ਾਹ ਦੇ ਘਰ ਹੁਣ ਜੇਪੀ ਨੱਡਾ ਪਹੁੰਚੇ ਨੇ। ਤਾਂ ਦੂਜੇ ਪਾਸੇ ਆਤਿਸ਼ੀ ਨੇ ਉਪ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਵੀ ਕੇ ਸਕਸੈਨਾ ਨੂੰ ਅਸਤੀਫਾ ਸੌਂਪਣ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਹੁਣ ਜਿਹੜੇ ਚਿਹਰੇ ਚਰਚਾ ਦੇ ਵਿੱਚ ਨੇ ਕਿ ਹੁਣ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋ ਸਕਦਾ ਹੈ, ਤਾਂ ਭਾਜਪਾ ਦੇ ਵੱਲੋਂ ਪ੍ਰਵੇਸ਼ ਵਰਮਾ ਦਾ ਸਭ ਤੋਂ ਨਾਮ ਉੱਪਰ ਚੱਲ ਰਿਹਾ ਹੈ। ਇਸ ਦੇ ਪਿੱਛੇ ਕਾਰਨ ਕੀ ਕੀ ਨੇ, ਇਹ ਵੀ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਪ੍ਰਵੇਸ਼ ਵਰਮਾ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਨੇ। ਪੱਛਮੀ ਦਿੱਲੀ ਤੋਂ ਲਗਾਤਾਰ ਦੋ ਵਾਰ ਉਹ ਸੰਸਦ ਮੈਂਬਰ ਰਹਿ ਚੁੱਕੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪੰਜ ਦਸ਼ਮਲਵ ਅਠੱਤਰ ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਸੀ, ਤਾਂ ਜੋ ਦਿੱਲੀ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜਿੱਤ ਸੀ। ਇਸ ਵਾਰ ਨਵੀਂ ਦਿੱਲੀ ਸੀਟ ਤੋਂ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚਾਰ ਹਜ਼ਾਰ ਨੜਿਨਵੇਂ ਵੋਟਾਂ ਦੇ ਨਾਲ ਹਰਾਇਆ ਹੈ। ਤਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਟਿਕਟ ਕੱਟਣ ਤੋਂ ਬਾਅਦ ਪ੍ਰਵੇਸ਼ ਵਰਮਾ ਨੇ ਉਸ ਵੇਲੇ ਆਖਿਆ ਸੀ, ਮੈਨੂੰ ਟਿਕਟ ਨਾ ਦਿੱਤੇ ਜਾਣ ਦੇ ਪਿੱਛੇ ਕੋਈ ਕਾਰਨ ਨਹੀਂ ਹੈ। ਇਹ ਸਾਡੀ ਪਾਰਟੀ ਹੈ ਜਿਸ ਦੇ ਵਿੱਚ ਇੱਕ ਕਾਰਜਕਰਤਾ ਮੁੱਖ ਮੰਤਰੀ ਵੀ ਬਣ ਸਕਦਾ ਹੈ ਅਤੇ ਇੱਕ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਵੀ ਬਣ ਸਕਦਾ ਹੈ। ਤਾਂ ਬਚਪਨ ਤੋਂ ਹੀ ਸੰਘ ਦੇ ਨਾਲ ਜੁੜੇ ਹੋਏ ਨੇ ਪ੍ਰਵੇਸ਼ ਵਰਮਾ, ਇਸ ਕਰਕੇ ਉਹਨਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ। ਤਾਂ ਦਿੱਲੀ ਦੀ ਸਭ ਤੋਂ ਸੁਰੱਖਿਅਤ ਸੀਟ ਦੇ ਉੱਤੇ ਕੇਜਰੀਵਾਲ ਨੂੰ ਉਹਨਾਂ ਨੇ ਹਰਾਇਆ। ਤਾਂ ਹੁਣ ਤੱਕ ਕੋਈ ਵੀ ਉਹ ਚੋਣ ਨਹੀਂ ਹਾਰੇ, ਲੋਕ ਸਭਾ ਚੋਣਾਂ ਨਹੀਂ ਲੜੇ ਸੀ। ਤਾਂ ਸੰਭਵ ਹੈ ਕਿ ਭਾਜਪਾ ਨੇ ਇਸੇ ਰਣਨੀਤੀ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਸੀ। ਵਿਧਾਨ ਸਭਾ ਦੇ ਵਿੱਚ ਮੌਕਾ ਦੇਣ ਦਾ ਉਹਨਾਂ ਨੂੰ ਪਲਾਨ ਜੋ ਭਾਜਪਾ ਨੇ ਬਣਾਇਆ ਸੀ। ਜਾਟ ਸੀਐਮ ਬਣਾ ਕੇ ਭਾਜਪਾ ਹਰਿਆਣਾ ਦੇ ਵਿੱਚ ਨਾਨ ਜਾਟ ਮੁੱਖ ਮੰਤਰੀ ਵਾਲੀ ਨਾਰਾਜ਼ਗੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਬੀਜੇਪੀ ਜਾਟ ਨੇਤਾ ਨੂੰ ਸੀਐਮ ਬਣਾ ਕੇ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕਵਾਇਦ ਵੀ ਕਰ ਸਕਦੀ ਹੈ। ਤਾਂ ਦੱਸ ਦੇ ਕਿ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਦਿੱਲੀ ਦੇ ਵਿੱਚ ਕੀ ਕੁਝ ਹਲਚਲ ਚੱਲ ਰਹੀ ਹੈ, ਵਧੇਰੇ ਜਾਣਕਾਰੀ ਲਈ ਪੱਤਰਕਾਰ ਕਮਲ ਕੰਸਲ ਸਾਡੇ ਨਾਲ ਦਿੱਲੀ ਤੋਂ ਜੁੜ ਚੁੱਕੇ ਨੇ। ਕਮਲ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਅਸਤੀਫਾ ਦਿੱਤਾ ਹੈ, ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਕੀ ਕੋਈ ਚਰਚਾ?
दिल्ली की अगर बात करें तो दिल्ली में जिस तरीके से आ, आ, अगर बात करें आम आदमी पार्टी की सरकार थी और अब जिस तरह से जो मुख्यमंत्री आतिशी ने इस्तीफा दे दिया है, पूर्व मुख्यमंत्री जो है आतिशी हो गई है। अब बीजेपी जो है वो अब अपनी सरकार बनाएगी। अब मुख्यमंत्री कौन होगा उसको लेकर कहीं ना कहीं जो गृह मंत्री अमित शाह और जो अध्यक्ष है बीजेपी के जेपी नड्डा, उनके बीच आपस में एक बैठक हुई है और जो माना जा रहा है कि जो प्रधानमंत्री नरेंद्र मोदी विदेश दौरे पर जा रहे हैं और उसके बाद आने के बाद जो है ये जो दिल्ली का मुख्यमंत्री जो है वो चुन लिया जाएगा और जो शपथ ग्रहण होगा वो उसके बाद जो है वो किया जाएगा।
ਜੀ ਕਮਲ, ਆਤਿਸ਼ੀ ਨੇ ਹੁਣ ਤੱਕ ਜਿਹੜੇ ਵੀ ਕੰਮ ਕੀਤੇ, ਕਿਉਂਕਿ ਸਤੰਬਰ ਮਹੀਨੇ ਦੇ ਵਿੱਚ ਉਹ ਮੁੱਖ ਮੰਤਰੀ ਬਣੇ ਸੀਗੇ, ਤੇ ਉਹਨਾਂ ਦੇ ਕਿਹੜੇ ਕੰਮਾਂ ਨੂੰ ਯਾਦ ਰੱਖਿਆ ਜਾਏਗਾ? ਆਤਿਸ਼ੀ ਦੇ ਕੋਈ ਵੱਡੇ ਕਦਮ ਵੀ ਚੁੱਕੇ ਇਹਨਾਂ, ਕਿਉਂਕਿ ਸਮਾਂ ਘੱਟ ਸੀ, ਚਾਰ ਪੰਜ ਮਹੀਨੇ ਦਾ ਸਮਾਂ ਸੀ ਉਹਨਾਂ ਦੇ ਕੋਲੇ।
बिल्कुल, जिस तरीके से अगर बात करें करीब पांच महीने के आसपास जो है मुख्यमंत्री जो आतिशी दिल्ली की रही हैं और अगर बात करें जिस तरीके से आखिरी समय में जब प्रचार की बात हो या फिर क्योंकि यमुना का मुद्दा जो है काफी अहम रहा है और इसमें कहीं ना कहीं यमुना को लेकर जो है राजनीति भी दिल्ली में हुई है। हरियाणा दिल्ली पर आरोप लगाता है, दिल्ली जो है हरियाणा पर आरोप लगाती रही है। तो इसको इसी बीच बीजेपी ने जिस तरीके से बहुमत हासिल किया है और अगर बात करें सत्ताईस साल बाद दिल्ली में बीजेपी ने अपनी सरकार जो है वो बनाई है, तो इस उत्साह के साथ जो है बीजेपी बड़े जोरों शोरों से शपथ ग्रहण समारोह जो है वो कर सकती है। और इसी बीच जो है अब नामों को लेकर अब मंथन जो है कहीं ना कहीं मुख्यमंत्री के नाम की बात करें या जो मंत्रिमंडल की बात करें तो उसके नामों को लेकर चर्चा जो है वो की जा रही है।
ਜੀ ਸ਼ੁਕਰੀਆ ਕਮਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਮੁੱਖ ਮੰਤਰੀ ਬਣਾਉਣ ਦੀ ਕਵਾਇਦ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਨੂੰ ਲੈ ਕੇ ਵੱਖ-ਵੱਖ ਨਾਵਾਂ ਦੇ ਉੱਤੇ ਚਰਚਾ ਹੋ ਰਹੀ ਹੈ। ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਵੱਡੀ ਹਾਰ ਹੋਈ ਸੀ। ਤਾਂ ਇਸ ਹਾਰ ਤੋਂ ਬਾਅਦ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਰਾਜਪਾਲ ਉਪ ਰਾਜਪਾਲ ਦੇ ਨਾਲ ਮਿਲਣ ਮੁਲਾਕਾਤ ਕਰਨ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਇੱਥੇ ਸੌਂਪਿਆ। ਇਸ ਤੋਂ ਬਾਅਦ ਹੁਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਭਾਜਪਾ ਨੇ ਇਸ ਨੂੰ ਲੈ ਕੇ ਹੁਣ ਤਿਆਰੀਆਂ ਵਿੱਢ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਆਤਿਸ਼ੀ ਨੇ ਆਪਣਾ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਹੈ। ਇਸ ਤੋਂ ਬਾਅਦ ਹੁਣ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ ਜੋ ਮੰਥਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਲਗਾਤਾਰ ਸੀਨੀਅਰ ਆਗੂਆਂ ਦੀਆਂ ਬੈਠਕਾਂ ਹੋ ਰਹੀਆਂ ਨੇ। ਜੇਪੀ ਨੱਡਾ ਵੀ ਉਹਨਾਂ ਨੂੰ ਮੁਲਾਕਾਤ ਕਰਨ ਦੇ ਨਾਲ ਲਈ ਉਹਨਾਂ ਨੂੰ ਪੁੱਜੇ ਨੇ। ਤਾਂ ਅਮਿਤ ਸ਼ਾਹ ਦੇ ਘਰ ਹੁਣ ਜੇਪੀ ਨੱਡਾ ਪਹੁੰਚੇ ਨੇ। ਤਾਂ ਦੂਜੇ ਪਾਸੇ ਆਤਿਸ਼ੀ ਨੇ ਉਪ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਵੀ ਕੇ ਸਕਸੈਨਾ ਨੂੰ ਅਸਤੀਫਾ ਸੌਂਪਣ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਹੁਣ ਜਿਹੜੇ ਚਿਹਰੇ ਚਰਚਾ ਦੇ ਵਿੱਚ ਨੇ ਕਿ ਹੁਣ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋ ਸਕਦਾ ਹੈ, ਤਾਂ ਭਾਜਪਾ ਦੇ ਵੱਲੋਂ ਪ੍ਰਵੇਸ਼ ਵਰਮਾ ਦਾ ਸਭ ਤੋਂ ਨਾਮ ਉੱਪਰ ਚੱਲ ਰਿਹਾ ਹੈ। ਇਸ ਦੇ ਪਿੱਛੇ ਕਾਰਨ ਕੀ ਕੀ ਨੇ, ਇਹ ਵੀ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਪ੍ਰਵੇਸ਼ ਵਰਮਾ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਨੇ। ਪੱਛਮੀ ਦਿੱਲੀ ਤੋਂ ਲਗਾਤਾਰ ਦੋ ਵਾਰ ਉਹ ਸੰਸਦ ਮੈਂਬਰ ਰਹਿ ਚੁੱਕੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪੰਜ ਦਸ਼ਮਲਵ ਅਠੱਤਰ ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਸੀ, ਤਾਂ ਜੋ ਦਿੱਲੀ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜਿੱਤ ਸੀ। ਇਸ ਵਾਰ ਨਵੀਂ ਦਿੱਲੀ ਸੀਟ ਤੋਂ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚਾਰ ਹਜ਼ਾਰ ਨੜਿਨਵੇਂ ਵੋਟਾਂ ਦੇ ਨਾਲ ਹਰਾਇਆ ਹੈ।
ਤਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਟਿਕਟ ਕੱਟਣ ਤੋਂ ਬਾਅਦ ਪ੍ਰਵੇਸ਼ ਵਰਮਾ ਨੇ ਉਸ ਵੇਲੇ ਆਖਿਆ ਸੀ, ਮੈਨੂੰ ਟਿਕਟ ਨਾ ਦਿੱਤੇ ਜਾਣ ਦੇ ਪਿੱਛੇ ਕੋਈ ਕਾਰਨ ਨਹੀਂ ਹੈ, ਇਹ ਸਾਡੀ ਪਾਰਟੀ ਹੈ ਜਿਸ ਦੇ ਵਿੱਚ ਇੱਕ ਕਾਰਜਕਰਤਾ ਮੁੱਖ ਮੰਤਰੀ ਵੀ ਬਣ ਸਕਦਾ ਹੈ ਅਤੇ ਇੱਕ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਵੀ ਬਣ ਸਕਦਾ ਹੈ। ਤਾਂ ਬਚਪਨ ਤੋਂ ਹੀ ਸੰਘ ਦੇ ਨਾਲ ਜੁੜੇ ਹੋਏ ਨੇ ਪ੍ਰਵੇਸ਼ ਵਰਮਾ, ਇਸ ਕਰਕੇ ਉਹਨਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ। ਤਾਂ ਦਿੱਲੀ ਦੀ ਸਭ ਤੋਂ ਸੁਰੱਖਿਅਤ ਸੀਟ ਦੇ ਉੱਤੇ ਕੇਜਰੀਵਾਲ ਨੂੰ ਉਹਨਾਂ ਨੇ ਹਰਾਇਆ। ਤਾਂ ਹੁਣ ਤੱਕ ਕੋਈ ਵੀ ਉਹ ਚੋਣ ਨਹੀਂ ਹਾਰੇ, ਲੋਕ ਸਭਾ ਚੋਣਾਂ ਨਹੀਂ ਲੜੇ ਸੀ। ਤਾਂ ਸੰਭਵ ਹੈ ਕਿ ਭਾਜਪਾ ਨੇ ਇਸੇ ਰਣਨੀਤੀ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਸੀ, ਵਿਧਾਨ ਸਭਾ ਦੇ ਵਿੱਚ ਮੌਕਾ ਦੇਣ ਦਾ ਉਹਨਾਂ ਨੂੰ ਪਲਾਨ ਜੋ ਭਾਜਪਾ ਨੇ ਬਣਾਇਆ ਸੀ। ਜਾਟ ਸੀਐਮ ਬਣਾ ਕੇ ਭਾਜਪਾ ਹਰਿਆਣਾ ਦੇ ਵਿੱਚ ਨਾਨ ਜਾਟ ਮੁੱਖ ਮੰਤਰੀ ਵਾਲੀ ਨਾਰਾਜ਼ਗੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਬੀਜੇਪੀ ਜਾਟ ਨੇਤਾ ਨੂੰ ਸੀਐਮ ਬਣਾ ਕੇ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕਵਾਇਦ ਵੀ ਕਰ ਸਕਦੀ ਹੈ। ਤਾਂ ਦੱਸ ਦੇ ਕਿ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਦਿੱਲੀ ਦੇ ਵਿੱਚ ਕੀ ਕੁਝ ਹਲਚਲ ਚੱਲ ਰਹੀ ਹੈ, ਵਧੇਰੇ ਜਾਣਕਾਰੀ ਲਈ ਪੱਤਰਕਾਰ ਕਮਲ ਕੰਸਲ ਸਾਡੇ ਨਾਲ ਦਿੱਲੀ ਤੋਂ ਜੁੜ ਚੁੱਕੇ ਨੇ। ਕਮਲ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਅਸਤੀਫਾ ਦਿੱਤਾ ਹੈ, ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਕੀ ਕੋਈ ਚਰਚਾ?
दिल्ली की अगर बात करें तो दिल्ली में जिस तरीके से आ, आ, अगर बात करें आम आदमी पार्टी की सरकार थी और अब जिस तरह से जो मुख्यमंत्री आतिशी ने इस्तीफा दे दिया है, पूर्व मुख्यमंत्री जो है आतिशी हो गई है। अब बीजेपी जो है वो अब अपनी सरकार बनाएगी। अब मुख्यमंत्री कौन होगा उसको लेकर कहीं ना कहीं जो गृह मंत्री अमित शाह और जो अध्यक्ष है बीजेपी के जेपी नड्डा, उनके बीच आपस में एक बैठक हुई है और जो माना जा रहा है कि जो प्रधानमंत्री नरेंद्र मोदी विदेश दौरे पर जा रहे हैं और उसके बाद आने के बाद जो है ये जो दिल्ली का मुख्यमंत्री जो है वो चुन लिया जाएगा और जो शपथ ग्रहण होगा वो उसके बाद जो है वो किया जाएगा।
ਜੀ ਕਮਲ, ਆਤਿਸ਼ੀ ਨੇ ਹੁਣ ਤੱਕ ਜਿਹੜੇ ਵੀ ਕੰਮ ਕੀਤੇ, ਕਿਉਂਕਿ ਸਤੰਬਰ ਮਹੀਨੇ ਦੇ ਵਿੱਚ ਉਹ ਮੁੱਖ ਮੰਤਰੀ ਬਣੇ ਸੀਗੇ, ਤੇ ਉਹਨਾਂ ਦੇ ਕਿਹੜੇ ਕੰਮਾਂ ਨੂੰ ਯਾਦ ਰੱਖਿਆ ਜਾਏਗਾ? ਆਤਿਸ਼ੀ ਦੇ ਕੋਈ ਵੱਡੇ ਕਦਮ ਵੀ ਚੁੱਕੇ ਇਹਨਾਂ, ਕਿਉਂਕਿ ਸਮਾਂ ਘੱਟ ਸੀ, ਚਾਰ ਪੰਜ ਮਹੀਨੇ ਦਾ ਸਮਾਂ ਸੀ ਉਹਨਾਂ ਦੇ ਕੋਲੇ।
बिल्कुल, जिस तरीके से अगर बात करें तो करीब पांच महीने के आसपास जो है मुख्यमंत्री जो आतिशी दिल्ली की रही हैं और अगर बात करें जिस तरीके से आखिरी समय में जब प्रचार की बात हो या फिर क्योंकि यमुना का मुद्दा जो है काफी अहम रहा है और इसमें कहीं ना कहीं यमुना को लेकर जो है राजनीति भी दिल्ली में हुई है। हरियाणा दिल्ली पर आरोप लगाता है, दिल्ली जो है हरियाणा पर आरोप लगाती रही है। तो इसको इसी बीच बीजेपी ने जिस तरीके से बहुमत हासिल किया है और अगर बात करें सत्ताईस साल बाद दिल्ली में बीजेपी ने अपनी सरकार जो है वो बनाई है, तो इस उत्साह के साथ जो है बीजेपी बड़े जोरों शोरों से शपथ ग्रहण समारोह जो है वो कर सकती है। और इसी बीच जो है अब नामों को लेकर अब मंथन जो है कहीं ना कहीं मुख्यमंत्री के नाम की बात करें या जो मंत्रिमंडल की बात करें तो उसके नामों को लेकर चर्चा जो है वो की जा रही है।
ਜੀ ਸ਼ੁਕਰੀਆ ਕਮਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਮੁੱਖ ਮੰਤਰੀ ਬਣਾਉਣ ਦੀ ਕਵਾਇਦ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਨੂੰ ਲੈ ਕੇ ਵੱਖ-ਵੱਖ ਨਾਵਾਂ ਦੇ ਉੱਤੇ ਚਰਚਾ ਹੋ ਰਹੀ ਹੈ।
ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਵੱਡੀ ਹਾਰ ਹੋਈ ਸੀ। ਤਾਂ ਇਸ ਹਾਰ ਤੋਂ ਬਾਅਦ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਰਾਜਪਾਲ ਉਪ ਰਾਜਪਾਲ ਦੇ ਨਾਲ ਮਿਲਣ ਮੁਲਾਕਾਤ ਕਰਨ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਇੱਥੇ ਸੌਂਪਿਆ। ਇਸ ਤੋਂ ਬਾਅਦ ਹੁਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਭਾਜਪਾ ਨੇ ਇਸ ਨੂੰ ਲੈ ਕੇ ਹੁਣ ਤਿਆਰੀਆਂ ਵਿੱਢ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਆਤਿਸ਼ੀ ਨੇ ਆਪਣਾ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਹੈ। ਇਸ ਤੋਂ ਬਾਅਦ ਹੁਣ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ ਜੋ ਮੰਥਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਲਗਾਤਾਰ ਸੀਨੀਅਰ ਆਗੂਆਂ ਦੀਆਂ ਬੈਠਕਾਂ ਹੋ ਰਹੀਆਂ ਨੇ। ਜੇਪੀ ਨੱਡਾ ਵੀ ਉਹਨਾਂ ਨੂੰ ਮੁਲਾਕਾਤ ਕਰਨ ਦੇ ਨਾਲ ਲਈ ਉਹਨਾਂ ਨੂੰ ਪੁੱਜੇ ਨੇ। ਤਾਂ ਅਮਿਤ ਸ਼ਾਹ ਦੇ ਘਰ ਹੁਣ ਜੇਪੀ ਨੱਡਾ ਪਹੁੰਚੇ ਨੇ। ਤਾਂ ਦੂਜੇ ਪਾਸੇ ਆਤਿਸ਼ੀ ਨੇ ਉਪ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਵੀ ਕੇ ਸਕਸੈਨਾ ਨੂੰ ਅਸਤੀਫਾ ਸੌਂਪਣ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਹੁਣ ਜਿਹੜੇ ਚਿਹਰੇ ਚਰਚਾ ਦੇ ਵਿੱਚ ਨੇ ਕਿ ਹੁਣ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋ ਸਕਦਾ ਹੈ, ਤਾਂ ਭਾਜਪਾ ਦੇ ਵੱਲੋਂ ਪ੍ਰਵੇਸ਼ ਵਰਮਾ ਦਾ ਸਭ ਤੋਂ ਨਾਮ ਉੱਪਰ ਚੱਲ ਰਿਹਾ ਹੈ। ਇਸ ਦੇ ਪਿੱਛੇ ਕਾਰਨ ਕੀ ਕੀ ਨੇ, ਇਹ ਵੀ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਪ੍ਰਵੇਸ਼ ਵਰਮਾ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਨੇ। ਪੱਛਮੀ ਦਿੱਲੀ ਤੋਂ ਲਗਾਤਾਰ ਦੋ ਵਾਰ ਉਹ ਸੰਸਦ ਮੈਂਬਰ ਰਹਿ ਚੁੱਕੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪੰਜ ਦਸ਼ਮਲਵ ਅਠੱਤਰ ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਸੀ, ਤਾਂ ਜੋ ਦਿੱਲੀ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜਿੱਤ ਸੀ। ਇਸ ਵਾਰ ਨਵੀਂ ਦਿੱਲੀ ਸੀਟ ਤੋਂ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚਾਰ ਹਜ਼ਾਰ ਨੜਿਨਵੇਂ ਵੋਟਾਂ ਦੇ ਨਾਲ ਹਰਾਇਆ ਹੈ। ਤਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਟਿਕਟ ਕੱਟਣ ਤੋਂ ਬਾਅਦ ਪ੍ਰਵੇਸ਼ ਵਰਮਾ ਨੇ ਉਸ ਵੇਲੇ ਆਖਿਆ ਸੀ, ਮੈਨੂੰ ਟਿਕਟ ਨਾ ਦਿੱਤੇ ਜਾਣ ਦੇ ਪਿੱਛੇ ਕੋਈ ਕਾਰਨ ਨਹੀਂ ਹੈ। ਇਹ ਸਾਡੀ ਪਾਰਟੀ ਹੈ ਜਿਸ ਦੇ ਵਿੱਚ ਇੱਕ ਕਾਰਜਕਰਤਾ ਮੁੱਖ ਮੰਤਰੀ ਵੀ ਬਣ ਸਕਦਾ ਹੈ ਅਤੇ ਇੱਕ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਵੀ ਬਣ ਸਕਦਾ ਹੈ। ਤਾਂ ਬਚਪਨ ਤੋਂ ਹੀ ਸੰਘ ਦੇ ਨਾਲ ਜੁੜੇ ਹੋਏ ਨੇ ਪ੍ਰਵੇਸ਼ ਵਰਮਾ, ਇਸ ਕਰਕੇ ਉਹਨਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ। ਤਾਂ ਦਿੱਲੀ ਦੀ ਸਭ ਤੋਂ ਸੁਰੱਖਿਅਤ ਸੀਟ ਦੇ ਉੱਤੇ ਕੇਜਰੀਵਾਲ ਨੂੰ ਉਹਨਾਂ ਨੇ ਹਰਾਇਆ। ਤਾਂ ਹੁਣ ਤੱਕ ਕੋਈ ਵੀ ਉਹ ਚੋਣ ਨਹੀਂ ਹਾਰੇ, ਲੋਕ ਸਭਾ ਚੋਣਾਂ ਨਹੀਂ ਲੜੇ ਸੀ। ਤਾਂ ਸੰਭਵ ਹੈ ਕਿ ਭਾਜਪਾ ਨੇ ਇਸੇ ਰਣਨੀਤੀ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਸੀ। ਵਿਧਾਨ ਸਭਾ ਦੇ ਵਿੱਚ ਮੌਕਾ ਦੇਣ ਦਾ ਉਹਨਾਂ ਨੂੰ ਪਲਾਨ ਜੋ ਭਾਜਪਾ ਨੇ ਬਣਾਇਆ ਸੀ। ਜਾਟ ਸੀਐਮ ਬਣਾ ਕੇ ਭਾਜਪਾ ਹਰਿਆਣਾ ਦੇ ਵਿੱਚ ਨਾਨ ਜਾਟ ਮੁੱਖ ਮੰਤਰੀ ਵਾਲੀ ਨਾਰਾਜ਼ਗੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਬੀਜੇਪੀ ਜਾਟ ਨੇਤਾ ਨੂੰ ਸੀਐਮ ਬਣਾ ਕੇ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕਵਾਇਦ ਵੀ ਕਰ ਸਕਦੀ ਹੈ। ਤਾਂ ਦੱਸ ਦੇ ਕਿ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਦਿੱਲੀ ਦੇ ਵਿੱਚ ਕੀ ਕੁਝ ਹਲਚਲ ਚੱਲ ਰਹੀ ਹੈ, ਵਧੇਰੇ ਜਾਣਕਾਰੀ ਲਈ ਪੱਤਰਕਾਰ ਕਮਲ ਕੰਸਲ ਸਾਡੇ ਨਾਲ ਦਿੱਲੀ ਤੋਂ ਜੁੜ ਚੁੱਕੇ ਨੇ। ਕਮਲ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਅਸਤੀਫਾ ਦਿੱਤਾ ਹੈ, ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਕੀ ਕੋਈ ਚਰਚਾ?
दिल्ली की अगर बात करें तो दिल्ली में जिस तरीके से आ, आ, अगर बात करें आम आदमी पार्टी की सरकार थी और अब जिस तरह से जो मुख्यमंत्री आतिशी ने इस्तीफा दे दिया है, पूर्व मुख्यमंत्री जो है आतिशी हो गई है। अब बीजेपी जो है वो अब अपनी सरकार बनाएगी। अब मुख्यमंत्री कौन होगा उसको लेकर कहीं ना कहीं जो गृह मंत्री अमित शाह और जो अध्यक्ष है बीजेपी के जेपी नड्डा, उनके बीच आपस में एक बैठक हुई है और जो माना जा रहा है कि जो प्रधानमंत्री नरेंद्र मोदी विदेश दौरे पर जा रहे हैं और उसके बाद आने के बाद जो है ये जो दिल्ली का मुख्यमंत्री जो है वो चुन लिया जाएगा और जो शपथ ग्रहण होगा वो उसके बाद जो है वो किया जाएगा।
ਜੀ ਕਮਲ, ਆਤਿਸ਼ੀ ਨੇ ਹੁਣ ਤੱਕ ਜਿਹੜੇ ਵੀ ਕੰਮ ਕੀਤੇ, ਕਿਉਂਕਿ ਸਤੰਬਰ ਮਹੀਨੇ ਦੇ ਵਿੱਚ ਉਹ ਮੁੱਖ ਮੰਤਰੀ ਬਣੇ ਸੀਗੇ, ਤੇ ਉਹਨਾਂ ਦੇ ਕਿਹੜੇ ਕੰਮਾਂ ਨੂੰ ਯਾਦ ਰੱਖਿਆ ਜਾਏਗਾ? ਆਤਿਸ਼ੀ ਦੇ ਕੋਈ ਵੱਡੇ ਕਦਮ ਵੀ ਚੁੱਕੇ ਇਹਨਾਂ, ਕਿਉਂਕਿ ਸਮਾਂ ਘੱਟ ਸੀ, ਚਾਰ ਪੰਜ ਮਹੀਨੇ ਦਾ ਸਮਾਂ ਸੀ ਉਹਨਾਂ ਦੇ ਕੋਲੇ।
बिल्कुल, जिस तरीके से अगर बात करें करीब पांच महीने के आसपास जो है मुख्यमंत्री जो आतिशी दिल्ली की रही हैं और अगर बात करें जिस तरीके से आखिरी समय में जब प्रचार की बात हो या फिर क्योंकि यमुना का मुद्दा जो है काफी अहम रहा है और इसमें कहीं ना कहीं यमुना को लेकर जो है राजनीति भी दिल्ली में हुई है। हरियाणा दिल्ली पर आरोप लगाता है, दिल्ली जो है हरियाणा पर आरोप लगाती रही है। तो इसको इसी बीच बीजेपी ने जिस तरीके से बहुमत हासिल किया है और अगर बात करें सत्ताईस साल बाद दिल्ली में बीजेपी ने अपनी सरकार जो है वो बनाई है, तो इस उत्साह के साथ जो है बीजेपी बड़े जोरों शोरों से शपथ ग्रहण समारोह जो है वो कर सकती है। और इसी बीच जो है अब नामों को लेकर अब मंथन जो है कहीं ना कहीं मुख्यमंत्री के नाम की बात करें या जो मंत्रिमंडल की बात करें तो उसके नामों को लेकर चर्चा जो है वो की जा रही है।
ਜੀ ਸ਼ੁਕਰੀਆ ਕਮਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਮੁੱਖ ਮੰਤਰੀ ਬਣਾਉਣ ਦੀ ਕਵਾਇਦ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਨੂੰ ਲੈ ਕੇ ਵੱਖ-ਵੱਖ ਨਾਵਾਂ ਦੇ ਉੱਤੇ ਚਰਚਾ ਹੋ ਰਹੀ ਹੈ। ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਵੱਡੀ ਹਾਰ ਹੋਈ ਸੀ। ਤਾਂ ਇਸ ਹਾਰ ਤੋਂ ਬਾਅਦ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਰਾਜਪਾਲ ਉਪ ਰਾਜਪਾਲ ਦੇ ਨਾਲ ਮਿਲਣ ਮੁਲਾਕਾਤ ਕਰਨ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਇੱਥੇ ਸੌਂਪਿਆ। ਇਸ ਤੋਂ ਬਾਅਦ ਹੁਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਭਾਜਪਾ ਨੇ ਇਸ ਨੂੰ ਲੈ ਕੇ ਹੁਣ ਤਿਆਰੀਆਂ ਵਿੱਢ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਆਤਿਸ਼ੀ ਨੇ ਆਪਣਾ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਹੈ। ਇਸ ਤੋਂ ਬਾਅਦ ਹੁਣ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ ਜੋ ਮੰਥਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਲਗਾਤਾਰ ਸੀਨੀਅਰ ਆਗੂਆਂ ਦੀਆਂ ਬੈਠਕਾਂ ਹੋ ਰਹੀਆਂ ਨੇ। ਜੇਪੀ ਨੱਡਾ ਵੀ ਉਹਨਾਂ ਨੂੰ ਮੁਲਾਕਾਤ ਕਰਨ ਦੇ ਨਾਲ ਲਈ ਉਹਨਾਂ ਨੂੰ ਪੁੱਜੇ ਨੇ। ਤਾਂ ਅਮਿਤ ਸ਼ਾਹ ਦੇ ਘਰ ਹੁਣ ਜੇਪੀ ਨੱਡਾ ਪਹੁੰਚੇ ਨੇ। ਤਾਂ ਦੂਜੇ ਪਾਸੇ ਆਤਿਸ਼ੀ ਨੇ ਉਪ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਵੀ ਕੇ ਸਕਸੈਨਾ ਨੂੰ ਅਸਤੀਫਾ ਸੌਂਪਣ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਹੁਣ ਜਿਹੜੇ ਚਿਹਰੇ ਚਰਚਾ ਦੇ ਵਿੱਚ ਨੇ ਕਿ ਹੁਣ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋ ਸਕਦਾ ਹੈ, ਤਾਂ ਭਾਜਪਾ ਦੇ ਵੱਲੋਂ ਪ੍ਰਵੇਸ਼ ਵਰਮਾ ਦਾ ਸਭ ਤੋਂ ਨਾਮ ਉੱਪਰ ਚੱਲ ਰਿਹਾ ਹੈ। ਇਸ ਦੇ ਪਿੱਛੇ ਕਾਰਨ ਕੀ ਕੀ ਨੇ, ਇਹ ਵੀ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਪ੍ਰਵੇਸ਼ ਵਰਮਾ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਨੇ। ਪੱਛਮੀ ਦਿੱਲੀ ਤੋਂ ਲਗਾਤਾਰ ਦੋ ਵਾਰ ਉਹ ਸੰਸਦ ਮੈਂਬਰ ਰਹਿ ਚੁੱਕੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪੰਜ ਦਸ਼ਮਲਵ ਅਠੱਤਰ ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਸੀ, ਤਾਂ ਜੋ ਦਿੱਲੀ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜਿੱਤ ਸੀ। ਇਸ ਵਾਰ ਨਵੀਂ ਦਿੱਲੀ ਸੀਟ ਤੋਂ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚਾਰ ਹਜ਼ਾਰ ਨੜਿਨਵੇਂ ਵੋਟਾਂ ਦੇ ਨਾਲ ਹਰਾਇਆ ਹੈ। ਤਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਟਿਕਟ ਕੱਟਣ ਤੋਂ ਬਾਅਦ ਪ੍ਰਵੇਸ਼ ਵਰਮਾ ਨੇ ਉਸ ਵੇਲੇ ਆਖਿਆ ਸੀ, ਮੈਨੂੰ ਟਿਕਟ ਨਾ ਦਿੱਤੇ ਜਾਣ ਦੇ ਪਿੱਛੇ ਕੋਈ ਕਾਰਨ ਨਹੀਂ ਹੈ। ਇਹ ਸਾਡੀ ਪਾਰਟੀ ਹੈ ਜਿਸ ਦੇ ਵਿੱਚ ਇੱਕ ਕਾਰਜਕਰਤਾ ਮੁੱਖ ਮੰਤਰੀ ਵੀ ਬਣ ਸਕਦਾ ਹੈ ਅਤੇ ਇੱਕ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਵੀ ਬਣ ਸਕਦਾ ਹੈ। ਤਾਂ ਬਚਪਨ ਤੋਂ ਹੀ ਸੰਘ ਦੇ ਨਾਲ ਜੁੜੇ ਹੋਏ ਨੇ ਪ੍ਰਵੇਸ਼ ਵਰਮਾ, ਇਸ ਕਰਕੇ ਉਹਨਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ। ਤਾਂ ਦਿੱਲੀ ਦੀ ਸਭ ਤੋਂ ਸੁਰੱਖਿਅਤ ਸੀਟ ਦੇ ਉੱਤੇ ਕੇਜਰੀਵਾਲ ਨੂੰ ਉਹਨਾਂ ਨੇ ਹਰਾਇਆ। ਤਾਂ ਹੁਣ ਤੱਕ ਕੋਈ ਵੀ ਉਹ ਚੋਣ ਨਹੀਂ ਹਾਰੇ, ਲੋਕ ਸਭਾ ਚੋਣਾਂ ਨਹੀਂ ਲੜੇ ਸੀ। ਤਾਂ ਸੰਭਵ ਹੈ ਕਿ ਭਾਜਪਾ ਨੇ ਇਸੇ ਰਣਨੀਤੀ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਸੀ, ਵਿਧਾਨ ਸਭਾ ਦੇ ਵਿੱਚ ਮੌਕਾ ਦੇਣ ਦਾ ਉਹਨਾਂ ਨੂੰ ਪਲਾਨ ਜੋ ਭਾਜਪਾ ਨੇ ਬਣਾਇਆ ਸੀ। ਜਾਟ ਸੀਐਮ ਬਣਾ ਕੇ ਭਾਜਪਾ ਹਰਿਆਣਾ ਦੇ ਵਿੱਚ ਨਾਨ ਜਾਟ ਮੁੱਖ ਮੰਤਰੀ ਵਾਲੀ ਨਾਰਾਜ਼ਗੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਬੀਜੇਪੀ ਜਾਟ ਨੇਤਾ ਨੂੰ ਸੀਐਮ ਬਣਾ ਕੇ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕਵਾਇਦ ਵੀ ਕਰ ਸਕਦੀ ਹੈ। ਤਾਂ ਦੱਸ ਦੇ ਕਿ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਦਿੱਲੀ ਦੇ ਵਿੱਚ ਕੀ ਕੁਝ ਹਲਚਲ ਚੱਲ ਰਹੀ ਹੈ, ਵਧੇਰੇ ਜਾਣਕਾਰੀ ਲਈ ਪੱਤਰਕਾਰ ਕਮਲ ਕੰਸਲ ਸਾਡੇ ਨਾਲ ਦਿੱਲੀ ਤੋਂ ਜੁੜ ਚੁੱਕੇ ਨੇ। ਕਮਲ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਅਸਤੀਫਾ ਦਿੱਤਾ ਹੈ, ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਕੀ ਕੋਈ ਚਰਚਾ?
दिल्ली की अगर बात करें तो दिल्ली में जिस तरीके से आ, आ, अगर बात करें आम आदमी पार्टी की सरकार थी और अब जिस तरह से जो मुख्यमंत्री आतिशी ने इस्तीफा दे दिया है, पूर्व मुख्यमंत्री जो है आतिशी हो गई है। अब बीजेपी जो है वो अब अपनी सरकार बनाएगी। अब मुख्यमंत्री कौन होगा उसको लेकर कहीं ना कहीं जो गृह मंत्री अमित शाह और जो अध्यक्ष है बीजेपी के जेपी नड्डा, उनके बीच आपस में एक बैठक हुई है और जो माना जा रहा है कि जो प्रधानमंत्री नरेंद्र मोदी विदेश दौरे पर जा रहे हैं और उसके बाद आने के बाद जो है ये जो दिल्ली का मुख्यमंत्री जो है वो चुन लिया जाएगा और जो शपथ ग्रहण होगा वो उसके बाद जो है वो किया जाएगा।
ਜੀ ਕਮਲ, ਆਤਿਸ਼ੀ ਨੇ ਹੁਣ ਤੱਕ ਜਿਹੜੇ ਵੀ ਕੰਮ ਕੀਤੇ, ਕਿਉਂਕਿ ਸਤੰਬਰ ਮਹੀਨੇ ਦੇ ਵਿੱਚ ਉਹ ਮੁੱਖ ਮੰਤਰੀ ਬਣੇ ਸੀਗੇ, ਤੇ ਉਹਨਾਂ ਦੇ ਕਿਹੜੇ ਕੰਮਾਂ ਨੂੰ ਯਾਦ ਰੱਖਿਆ ਜਾਏਗਾ? ਆਤਿਸ਼ੀ ਦੇ ਕੋਈ ਵੱਡੇ ਕਦਮ ਵੀ ਚੁੱਕੇ ਇਹਨਾਂ, ਕਿਉਂਕਿ ਸਮਾਂ ਘੱਟ ਸੀ, ਚਾਰ ਪੰਜ ਮਹੀਨੇ ਦਾ ਸਮਾਂ ਸੀ ਉਹਨਾਂ ਦੇ ਕੋਲੇ।
बिल्कुल, जिस तरीके से अगर बात करें तो करीब पांच महीने के आसपास जो है मुख्यमंत्री जो आतिशी दिल्ली की रही हैं और अगर बात करें जिस तरीके से आखिरी समय में जब प्रचार की बात हो या फिर और इसी बीच जो है अब नामों को लेकर अब मंथन जो है कहीं ना कहीं मुख्यमंत्री के नाम की बात करें या जो मंत्रिमंडल की बात करें तो उसके नामों को लेकर चर्चा जो है वो की जा रही है।
ਜੀ ਸ਼ੁਕਰੀਆ ਕਮਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਮੁੱਖ ਮੰਤਰੀ ਬਣਾਉਣ ਦੀ ਕਵਾਇਦ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਨੂੰ ਲੈ ਕੇ ਵੱਖ-ਵੱਖ ਨਾਵਾਂ ਦੇ ਉੱਤੇ ਚਰਚਾ ਹੋ ਰਹੀ ਹੈ।
ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਵੱਡੀ ਹਾਰ ਹੋਈ ਸੀ। ਤਾਂ ਇਸ ਹਾਰ ਤੋਂ ਬਾਅਦ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਰਾਜਪਾਲ ਉਪ ਰਾਜਪਾਲ ਦੇ ਨਾਲ ਮਿਲਣ ਮੁਲਾਕਾਤ ਕਰਨ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਇੱਥੇ ਸੌਂਪਿਆ। ਇਸ ਤੋਂ ਬਾਅਦ ਹੁਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਭਾਜਪਾ ਨੇ ਇਸ ਨੂੰ ਲੈ ਕੇ ਹੁਣ ਤਿਆਰੀਆਂ ਵਿੱਢ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਆਤਿਸ਼ੀ ਨੇ ਆਪਣਾ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਹੈ। ਇਸ ਤੋਂ ਬਾਅਦ ਹੁਣ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ ਜੋ ਮੰਥਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਲਗਾਤਾਰ ਸੀਨੀਅਰ ਆਗੂਆਂ ਦੀਆਂ ਬੈਠਕਾਂ ਹੋ ਰਹੀਆਂ ਨੇ। ਜੇਪੀ ਨੱਡਾ ਵੀ ਉਹਨਾਂ ਨੂੰ ਮੁਲਾਕਾਤ ਕਰਨ ਦੇ ਨਾਲ ਲਈ ਉਹਨਾਂ ਨੂੰ ਪੁੱਜੇ ਨੇ। ਤਾਂ ਅਮਿਤ ਸ਼ਾਹ ਦੇ ਘਰ ਹੁਣ ਜੇਪੀ ਨੱਡਾ ਪਹੁੰਚੇ ਨੇ। ਤਾਂ ਦੂਜੇ ਪਾਸੇ ਆਤਿਸ਼ੀ ਨੇ ਉਪ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਵੀ ਕੇ ਸਕਸੈਨਾ ਨੂੰ ਅਸਤੀਫਾ ਸੌਂਪਣ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਹੁਣ ਜਿਹੜੇ ਚਿਹਰੇ ਚਰਚਾ ਦੇ ਵਿੱਚ ਨੇ ਕਿ ਹੁਣ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋ ਸਕਦਾ ਹੈ, ਤਾਂ ਭਾਜਪਾ ਦੇ ਵੱਲੋਂ ਪ੍ਰਵੇਸ਼ ਵਰਮਾ ਦਾ ਸਭ ਤੋਂ ਨਾਮ ਉੱਪਰ ਚੱਲ ਰਿਹਾ ਹੈ। ਇਸ ਦੇ ਪਿੱਛੇ ਕਾਰਨ ਕੀ ਕੀ ਨੇ, ਇਹ ਵੀ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਪ੍ਰਵੇਸ਼ ਵਰਮਾ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਨੇ। ਪੱਛਮੀ ਦਿੱਲੀ ਤੋਂ ਲਗਾਤਾਰ ਦੋ ਵਾਰ ਉਹ ਸੰਸਦ ਮੈਂਬਰ ਰਹਿ ਚੁੱਕੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪੰਜ ਦਸ਼ਮਲਵ ਅਠੱਤਰ ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਸੀ, ਤਾਂ ਜੋ ਦਿੱਲੀ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜਿੱਤ ਸੀ। ਇਸ ਵਾਰ ਨਵੀਂ ਦਿੱਲੀ ਸੀਟ ਤੋਂ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚਾਰ ਹਜ਼ਾਰ ਨੜਿਨਵੇਂ ਵੋਟਾਂ ਦੇ ਨਾਲ ਹਰਾਇਆ ਹੈ। ਤਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਟਿਕਟ ਕੱਟਣ ਤੋਂ ਬਾਅਦ ਪ੍ਰਵੇਸ਼ ਵਰਮਾ ਨੇ ਉਸ ਵੇਲੇ ਆਖਿਆ ਸੀ, ਮੈਨੂੰ ਟਿਕਟ ਨਾ ਦਿੱਤੇ ਜਾਣ ਦੇ ਪਿੱਛੇ ਕੋਈ ਕਾਰਨ ਨਹੀਂ ਹੈ, ਇਹ ਸਾਡੀ ਪਾਰਟੀ ਹੈ ਜਿਸ ਦੇ ਵਿੱਚ ਇੱਕ ਕਾਰਜਕਰਤਾ ਮੁੱਖ ਮੰਤਰੀ ਵੀ ਬਣ ਸਕਦਾ ਹੈ ਅਤੇ ਇੱਕ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਵੀ ਬਣ ਸਕਦਾ ਹੈ। ਤਾਂ ਬਚਪਨ ਤੋਂ ਹੀ ਸੰਘ ਦੇ ਨਾਲ ਜੁੜੇ ਹੋਏ ਨੇ ਪ੍ਰਵੇਸ਼ ਵਰਮਾ, ਇਸ ਕਰਕੇ ਉਹਨਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ। ਤਾਂ ਦਿੱਲੀ ਦੀ ਸਭ ਤੋਂ ਸੁਰੱਖਿਅਤ ਸੀਟ ਦੇ ਉੱਤੇ ਕੇਜਰੀਵਾਲ ਨੂੰ ਉਹਨਾਂ ਨੇ ਹਰਾਇਆ। ਤਾਂ ਹੁਣ ਤੱਕ ਕੋਈ ਵੀ ਉਹ ਚੋਣ ਨਹੀਂ ਹਾਰੇ, ਲੋਕ ਸਭਾ ਚੋਣਾਂ ਨਹੀਂ ਲੜੇ ਸੀ। ਤਾਂ ਸੰਭਵ ਹੈ ਕਿ ਭਾਜਪਾ ਨੇ ਇਸੇ ਰਣਨੀਤੀ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਸੀ। ਵਿਧਾਨ ਸਭਾ ਦੇ ਵਿੱਚ ਮੌਕਾ ਦੇਣ ਦਾ ਉਹਨਾਂ ਨੂੰ ਪਲਾਨ ਜੋ ਭਾਜਪਾ ਨੇ ਬਣਾਇਆ ਸੀ। ਜਾਟ ਸੀਐਮ ਬਣਾ ਕੇ ਭਾਜਪਾ ਹਰਿਆਣਾ ਦੇ ਵਿੱਚ ਨਾਨ ਜਾਟ ਮੁੱਖ ਮੰਤਰੀ ਵਾਲੀ ਨਾਰਾਜ਼ਗੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਬੀਜੇਪੀ ਜਾਟ ਨੇਤਾ ਨੂੰ ਸੀਐਮ ਬਣਾ ਕੇ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕਵਾਇਦ ਵੀ ਕਰ ਸਕਦੀ ਹੈ। ਤਾਂ ਦੱਸ ਦੇ ਕਿ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਦਿੱਲੀ ਦੇ ਵਿੱਚ ਕੀ ਕੁਝ ਹਲਚਲ ਚੱਲ ਰਹੀ ਹੈ, ਵਧੇਰੇ ਜਾਣਕਾਰੀ ਲਈ ਪੱਤਰਕਾਰ ਕਮਲ ਕੰਸਲ ਸਾਡੇ ਨਾਲ ਦਿੱਲੀ ਤੋਂ ਜੁੜ ਚੁੱਕੇ ਨੇ। ਕਮਲ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਅਸਤੀਫਾ ਦਿੱਤਾ ਹੈ, ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਕੀ ਕੋਈ ਚਰਚਾ?
दिल्ली की अगर बात करें तो दिल्ली में जिस तरीके से आ, आ, अगर बात करें आम आदमी पार्टी की सरकार थी और अब जिस तरह से जो मुख्यमंत्री आतिशी ने इस्तीफा दे दिया है, पूर्व मुख्यमंत्री जो है आतिशी हो गई है। अब बीजेपी जो है वो अब अपनी सरकार बनाएगी। अब मुख्यमंत्री कौन होगा उसको लेकर कहीं ना कहीं जो गृह मंत्री अमित शाह और जो अध्यक्ष है बीजेपी के जेपी नड्डा, उनके बीच आपस में एक बैठक हुई है और जो माना जा रहा है कि जो प्रधानमंत्री नरेंद्र मोदी विदेश दौरे पर जा रहे हैं और उसके बाद आने के बाद जो है ये जो दिल्ली का मुख्यमंत्री जो है वो चुन लिया जाएगा और जो शपथ ग्रहण होगा वो उसके बाद जो है वो किया जाएगा।
ਜੀ ਕਮਲ, ਆਤਿਸ਼ੀ ਨੇ ਹੁਣ ਤੱਕ ਜਿਹੜੇ ਵੀ ਕੰਮ ਕੀਤੇ, ਕਿਉਂਕਿ ਸਤੰਬਰ ਮਹੀਨੇ ਦੇ ਵਿੱਚ ਉਹ ਮੁੱਖ ਮੰਤਰੀ ਬਣੇ ਸੀਗੇ, ਤੇ ਉਹਨਾਂ ਦੇ ਕਿਹੜੇ ਕੰਮਾਂ ਨੂੰ ਯਾਦ ਰੱਖਿਆ ਜਾਏਗਾ? ਆਤਿਸ਼ੀ ਦੇ ਕੋਈ ਵੱਡੇ ਕਦਮ ਵੀ ਚੁੱਕੇ ਇਹਨਾਂ, ਕਿਉਂਕਿ ਸਮਾਂ ਘੱਟ ਸੀ, ਚਾਰ ਪੰਜ ਮਹੀਨੇ ਦਾ ਸਮਾਂ ਸੀ ਉਹਨਾਂ ਦੇ ਕੋਲੇ।
बिल्कुल, जिस तरीके से अगर बात करें तो करीब पांच महीने के आसपास जो है मुख्यमंत्री जो आतिशी दिल्ली की रही हैं और अगर बात करें जिस तरीके से आखिरी समय में जब प्रचार की बात हो या फिर क्योंकि यमुना का मुद्दा जो है काफी अहम रहा है और इसमें कहीं ना कहीं यमुना को लेकर जो है राजनीति भी दिल्ली में हुई है। हरियाणा दिल्ली पर आरोप लगाता है, दिल्ली जो है हरियाणा पर आरोप लगाती रही है। तो इसको इसी बीच बीजेपी ने जिस तरीके से बहुमत हासिल किया है और अगर बात करें सत्ताईस साल बाद दिल्ली में बीजेपी ने अपनी सरकार जो है वो बनाई है, तो इस उत्साह के साथ जो है बीजेपी बड़े जोरों शोरों से शपथ ग्रहण समारोह जो है वो कर सकती है। और इसी बीच जो है अब नामों को लेकर अब मंथन जो है कहीं ना कहीं मुख्यमंत्री के नाम की बात करें या जो मंत्रिमंडल की बात करें तो उसके नामों को लेकर चर्चा जो है वो की जा रही है।
ਜੀ ਸ਼ੁਕਰੀਆ ਕਮਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਮੁੱਖ ਮੰਤਰੀ ਬਣਾਉਣ ਦੀ ਕਵਾਇਦ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਨੂੰ ਲੈ ਕੇ ਵੱਖ-ਵੱਖ ਨਾਵਾਂ ਦੇ ਉੱਤੇ ਚਰਚਾ ਹੋ ਰਹੀ ਹੈ। ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਵੱਡੀ ਹਾਰ ਹੋਈ ਸੀ। ਤਾਂ ਇਸ ਹਾਰ ਤੋਂ ਬਾਅਦ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਰਾਜਪਾਲ ਉਪ ਰਾਜਪਾਲ ਦੇ ਨਾਲ ਮਿਲਣ ਮੁਲਾਕਾਤ ਕਰਨ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਇੱਥੇ ਸੌਂਪਿਆ। ਇਸ ਤੋਂ ਬਾਅਦ ਹੁਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਭਾਜਪਾ ਨੇ ਇਸ ਨੂੰ ਲੈ ਕੇ ਹੁਣ ਤਿਆਰੀਆਂ ਵਿੱਢ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਆਤਿਸ਼ੀ ਨੇ ਆਪਣਾ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਹੈ। ਇਸ ਤੋਂ ਬਾਅਦ ਹੁਣ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ ਜੋ ਮੰਥਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਲਗਾਤਾਰ ਸੀਨੀਅਰ ਆਗੂਆਂ ਦੀਆਂ ਬੈਠਕਾਂ ਹੋ ਰਹੀਆਂ ਨੇ। ਜੇਪੀ ਨੱਡਾ ਵੀ ਉਹਨਾਂ ਨੂੰ ਮੁਲਾਕਾਤ ਕਰਨ ਦੇ ਨਾਲ ਲਈ ਉਹਨਾਂ ਨੂੰ ਪੁੱਜੇ ਨੇ। ਤਾਂ ਅਮਿਤ ਸ਼ਾਹ ਦੇ ਘਰ ਹੁਣ ਜੇਪੀ ਨੱਡਾ ਪਹੁੰਚੇ ਨੇ। ਤਾਂ ਦੂਜੇ ਪਾਸੇ ਆਤਿਸ਼ੀ ਨੇ ਉਪ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਵੀ ਕੇ ਸਕਸੈਨਾ ਨੂੰ ਅਸਤੀਫਾ ਸੌਂਪਣ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਹੁਣ ਜਿਹੜੇ ਚਿਹਰੇ ਚਰਚਾ ਦੇ ਵਿੱਚ ਨੇ ਕਿ ਹੁਣ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋ ਸਕਦਾ ਹੈ, ਤਾਂ ਭਾਜਪਾ ਦੇ ਵੱਲੋਂ ਪ੍ਰਵੇਸ਼ ਵਰਮਾ ਦਾ ਸਭ ਤੋਂ ਨਾਮ ਉੱਪਰ ਚੱਲ ਰਿਹਾ ਹੈ। ਇਸ ਦੇ ਪਿੱਛੇ ਕਾਰਨ ਕੀ ਕੀ ਨੇ, ਇਹ ਵੀ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਪ੍ਰਵੇਸ਼ ਵਰਮਾ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਨੇ। ਪੱਛਮੀ ਦਿੱਲੀ ਤੋਂ ਲਗਾਤਾਰ ਦੋ ਵਾਰ ਉਹ ਸੰਸਦ ਮੈਂਬਰ ਰਹਿ ਚੁੱਕੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪੰਜ ਦਸ਼ਮਲਵ ਅਠੱਤਰ ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਸੀ, ਤਾਂ ਜੋ ਦਿੱਲੀ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜਿੱਤ ਸੀ। ਇਸ ਵਾਰ ਨਵੀਂ ਦਿੱਲੀ ਸੀਟ ਤੋਂ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚਾਰ ਹਜ਼ਾਰ ਨੜਿਨਵੇਂ ਵੋਟਾਂ ਦੇ ਨਾਲ ਹਰਾਇਆ ਹੈ। ਤਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਟਿਕਟ ਕੱਟਣ ਤੋਂ ਬਾਅਦ ਪ੍ਰਵੇਸ਼ ਵਰਮਾ ਨੇ ਉਸ ਵੇਲੇ ਆਖਿਆ ਸੀ, ਮੈਨੂੰ ਟਿਕਟ ਨਾ ਦਿੱਤੇ ਜਾਣ ਦੇ ਪਿੱਛੇ ਕੋਈ ਕਾਰਨ ਨਹੀਂ ਹੈ। ਇਹ ਸਾਡੀ ਪਾਰਟੀ ਹੈ ਜਿਸ ਦੇ ਵਿੱਚ ਇੱਕ ਕਾਰਜਕਰਤਾ ਮੁੱਖ ਮੰਤਰੀ ਵੀ ਬਣ ਸਕਦਾ ਹੈ ਅਤੇ ਇੱਕ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਵੀ ਬਣ ਸਕਦਾ ਹੈ। ਤਾਂ ਬਚਪਨ ਤੋਂ ਹੀ ਸੰਘ ਦੇ ਨਾਲ ਜੁੜੇ ਹੋਏ ਨੇ ਪ੍ਰਵੇਸ਼ ਵਰਮਾ, ਇਸ ਕਰਕੇ ਉਹਨਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ। ਤਾਂ ਦਿੱਲੀ ਦੀ ਸਭ ਤੋਂ ਸੁਰੱਖਿਅਤ ਸੀਟ ਦੇ ਉੱਤੇ ਕੇਜਰੀਵਾਲ ਨੂੰ ਉਹਨਾਂ ਨੇ ਹਰਾਇਆ। ਤਾਂ ਹੁਣ ਤੱਕ ਕੋਈ ਵੀ ਉਹ ਚੋਣ ਨਹੀਂ ਹਾਰੇ, ਲੋਕ ਸਭਾ ਚੋਣਾਂ ਨਹੀਂ ਲੜੇ ਸੀ। ਤਾਂ ਸੰਭਵ ਹੈ ਕਿ ਭਾਜਪਾ ਨੇ ਇਸੇ ਰਣਨੀਤੀ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਸੀ। ਵਿਧਾਨ ਸਭਾ ਦੇ ਵਿੱਚ ਮੌਕਾ ਦੇਣ ਦਾ ਉਹਨਾਂ ਨੂੰ ਪਲਾਨ ਜੋ ਭਾਜਪਾ ਨੇ ਬਣਾਇਆ ਸੀ। ਜਾਟ ਸੀਐਮ ਬਣਾ ਕੇ ਭਾਜਪਾ ਹਰਿਆਣਾ ਦੇ ਵਿੱਚ ਨਾਨ ਜਾਟ ਮੁੱਖ ਮੰਤਰੀ ਵਾਲੀ ਨਾਰਾਜ਼ਗੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ। ਬੀਜੇਪੀ ਜਾਟ ਨੇਤਾ ਨੂੰ ਸੀਐਮ ਬਣਾ ਕੇ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕਵਾਇਦ ਵੀ ਕਰ ਸਕਦੀ ਹੈ। ਤਾਂ ਦੱਸ ਦੇ ਕਿ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਦਿੱਲੀ ਦੇ ਵਿੱਚ ਕੀ ਕੁਝ ਹਲਚਲ ਚੱਲ ਰਹੀ ਹੈ, ਵਧੇਰੇ ਜਾਣਕਾਰੀ ਲਈ ਪੱਤਰਕਾਰ ਕਮਲ ਕੰਸਲ ਸਾਡੇ ਨਾਲ ਦਿੱਲੀ ਤੋਂ ਜੁੜ ਚੁੱਕੇ ਨੇ। ਕਮਲ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਅਸਤੀਫਾ ਦਿੱਤਾ ਹੈ, ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਕੀ ਕੋਈ ਚਰਚਾ?
दिल्ली की अगर बात करें तो दिल्ली में जिस तरीके से आ, आ, अगर बात करें आम आदमी पार्टी की सरकार थी और अब जिस तरह से जो मुख्यमंत्री आतिशी ने इस्तीफा दे दिया है, पूर्व मुख्यमंत्री जो है आतिशी हो गई है। अब बीजेपी जो है वो अब अपनी सरकार बनाएगी। अब मुख्यमंत्री कौन होगा उसको लेकर कहीं ना कहीं जो गृह मंत्री अमित शाह और जो अध्यक्ष है बीजेपी के जेपी नड्डा, उनके बीच आपस में एक बैठक हुई है और जो माना जा रहा है कि जो प्रधानमंत्री नरेंद्र मोदी विदेश दौरे पर जा रहे हैं और उसके बाद आने के बाद जो है ये जो दिल्ली का मुख्यमंत्री जो है वो चुन लिया जाएगा और जो शपथ ग्रहण होगा वो उसके बाद जो है वो किया जाएगा।
ਜੀ ਕਮਲ, ਆਤਿਸ਼ੀ ਨੇ ਹੁਣ ਤੱਕ ਜਿਹੜੇ ਵੀ ਕੰਮ ਕੀਤੇ, ਕਿਉਂਕਿ ਸਤੰਬਰ ਮਹੀਨੇ ਦੇ ਵਿੱਚ ਉਹ ਮੁੱਖ ਮੰਤਰੀ ਬਣੇ ਸੀਗੇ, ਤੇ ਉਹਨਾਂ ਦੇ ਕਿਹੜੇ ਕੰਮਾਂ ਨੂੰ ਯਾਦ ਰੱਖਿਆ ਜਾਏਗਾ? ਆਤਿਸ਼ੀ ਦੇ ਕੋਈ ਵੱਡੇ ਕਦਮ ਵੀ ਚੁੱਕੇ ਇਹਨਾਂ, ਕਿਉਂਕਿ ਸਮਾਂ ਘੱਟ ਸੀ, ਚਾਰ ਪੰਜ ਮਹੀਨੇ ਦਾ ਸਮਾਂ ਸੀ ਉਹਨਾਂ ਦੇ ਕੋਲੇ।
अब बिल्कुल जिस तरीके से अगर बात करें करीब पांच महीने के आसपास जो है मुख्यमंत्री जो आतिशी दिल्ली की रही हैं और अगर बात करें जिस तरीके से आखिरी समय में जब प्रचार की बात हो या फिर क्योंकि यमुना का मुद्दा जो है काफी अहम रहा है और इसमें कहीं ना कहीं यमुना को लेकर जो है राजनीति भी दिल्ली में हुई है। हरियाणा दिल्ली पर आरोप लगाता है, दिल्ली जो है हरियाणा पर आरोप लगाती रही है। तो इसको इसी बीच बीजेपी ने जिस तरीके से बहुमत हासिल किया है और अगर बात करें सत्ताईस साल बाद दिल्ली में बीजेपी ने अपनी सरकार जो है वो बनाई है, तो इस उत्साह के साथ जो है बीजेपी बड़े जोरों शोरों से शपथ ग्रहण समारोह जो है वो कर सकती है। और इसी बीच जो है अब नामों को लेकर अब मंथन जो है कहीं ना कहीं मुख्यमंत्री के नाम की बात करें या जो मंत्रिमंडल की बात करें तो उसके नामों को लेकर चर्चा जो है वो की जा रही है।
ਜੀ, ਸ਼ੁਕਰੀਆ ਕਮਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਮੁੱਖ ਮੰਤਰੀ ਬਣਾਉਣ ਦੀ ਕਵਾਇਦ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਨੂੰ ਲੈ ਕੇ ਵੱਖ-ਵੱਖ ਨਾਵਾਂ ਦੇ ਉੱਤੇ ਚਰਚਾ ਹੋ ਰਹੀ ਹੈ। ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਵੱਡੀ ਹਾਰ ਹੋਈ ਸੀ। ਤਾਂ ਇਸ ਹਾਰ ਤੋਂ ਬਾਅਦ ਹੁਣ ਆਤਿਸ਼ੀ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਰਾਜਪਾਲ ਉਪ ਰਾਜਪਾਲ ਦੇ ਨਾਲ ਮਿਲਣ ਮੁਲਾਕਾਤ ਕਰਨ ਦੇ ਲਈ ਉਹ ਇੱਥੇ ਪੁੱਜੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਇੱਥੇ ਸੌਂਪਿਆ। ਇਸ ਤੋਂ ਬਾਅਦ ਹੁਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਭਾਜਪਾ ਨੇ ਇਸ ਨੂੰ ਲੈ ਕੇ ਹੁਣ ਤਿਆਰੀਆਂ ਵਿੱਢ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਆਤਿਸ਼ੀ ਨੇ ਆਪਣਾ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਹੈ। ਇਸ ਤੋਂ ਬਾਅਦ ਹੁਣ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ।